ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟਾਕਸ। ਦੋਸਤੋ, ਫਿਲਮਨਾਮੇ ਦੇ ਵਿੱਚ ਨਾ ਅੱਜ ਗੱਲ ਕਰਾਂਗੇ ਕੁਝ ਨਵੀਆਂ ਹੋਰ ਪੰਜਾਬੀ ਫਿਲਮਾਂ ਦੀ ਤੇ ਹੋਰ ਬਾਲੀਵੁੱਡ ਫਿਲਮਾਂ ਦੀ, ਜਿਹੜੀਆਂ ਹੁਣ ਜਲਦੀ ਰਿਲੀਜ਼ ਹੋਣ ਜਾ ਰਹੀਆਂ ਨੇ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਤੇ ਕਿੰਨਾ ਫਿਲਮਾਂ ਦੀ ਸ਼ੂਟਿੰਗ ਸ਼ੁਰੂ ਹੋਈ ਆ ਉਹਨਾਂ ਦੀ ਗੱਲਬਾਤ ਕਰਾਂਗੇ। ਪਹਿਲੀ ਫਿਲਮ ਵੱਲ ਆਉਨੇ ਆ। ਜੀ ਹਾਂ, ਰਿਲੀਜ਼ ਲਈ ਤਿਆਰ ਹੈ ਅਦਾਕਾਰ ਪ੍ਰੀਤ ਬਾਠ ਦੀ ਫਿਲਮ ਮਜਨੂ। ਜੀ ਹਾਂ, ਇਹ ਫਿਲਮ ਜਿਹੜੀ ਆ ਇਸੇ ਵਰੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਪੰਜਾਬੀ ਫਿਲਮ ਇੰਡਸਟਰੀ ਦੇ ਚਰਚਿਤ ਚਿਹਰਿਆਂ ਦੇ ਵਿੱਚ ਆਪਣਾ ਸ਼ੁਮਾਰ ਕਰਵਾਉਣ ਵਿੱਚ ਸਫਲ ਰਹੇ ਅਦਾਕਾਰ ਪ੍ਰੀਤ ਬਾਠ ਆਪਣੀ ਨਵੀਂ ਪੰਜਾਬੀ ਫਿਲਮ ਮਜਨੂ ਦੇ ਨਾਲ ਇੱਕ ਹੋਰ ਪ੍ਰਭਾਵੀ ਸਿਨੇਮਾ ਪਾਰੀ ਵੱਲ ਵਧਣ ਜਾ ਰਹੇ ਨੇ। ਉਹਨਾਂ ਦੀ ਇਹ ਰੋਮਾਂਟਿਕ ਡਰਾਮਾ ਫਿਲਮ ਦਾ ਟ੍ਰੇਲਰ ਜਾਰੀ ਹੋ ਚੁੱਕਾ, ਜਿਸ ਨੂੰ ਦਰਸ਼ਕਾਂ ਦੇ ਵੱਲੋਂ ਭਰਪੂਰ ਹੁੰਗਾਰਾ ਮਿਲ ਰਿਹਾ। ਤਾਂ ਸ਼ਾਲੀਮਾਰ ਬੈਨਰ ਦੇ ਹੇਠ ਬਣਾਈ ਗਈ ਇਸ ਫਿਲਮ ਦਾ ਨਿਰਦੇਸ਼ਨ ਕਿਰਨ ਸ਼ੇਰਗਿੱਲ ਵੱਲੋਂ ਕੀਤਾ ਗਿਆ ਹੈ। ਤੇ ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤੇ ਇਸ ਵਿੱਚ ਪ੍ਰੀਤ ਬਾਠ, ਕਿਰਨ ਸ਼ੇਰਗਿੱਲ, ਸੈਬੀ ਸੂਰੀ ਲੀਡ ਰੋਲ ਨਿਭਾ ਰਹੇ ਨੇ। ਤੇ ਇਸ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਨਿਰਮਲ ਰਿਸ਼ੀ, ਗੁਰਪ੍ਰੀਤ ਪੰਗੂ, ਮਲਕੀਤ ਰੌਣੀ, ਜੁਗਨੂ ਸ਼ਰਮਾ, ਬੱਬਰ ਗਿੱਲ, ਜਸਦੇਵ ਮਾਨ ਵੀ ਅਦਾਕਾਰੀ ਕਰਦੇ ਨਜ਼ਰ ਆਉਣਗੇ। ਲਵ ਸਟੋਰੀ ਅਧੀਨ ਬਣਾਈ ਗਈ ਇਸ ਫਿਲਮ ਦੇ ਵਿੱਚ ਅਦਾਕਾਰ ਪ੍ਰੀਤ ਬਾਠ ਪਹਿਲੀ ਵਾਰੀ ਇਮੋਸ਼ਨਲ ਕਿਰਦਾਰ ਕਰਦੇ ਨਜ਼ਰ ਆਉਣਗੇ, ਜਦੋਂ ਕਿ ਇਸ ਤੋਂ ਪਹਿਲਾਂ ਉਹਨਾਂ ਵੱਲੋਂ ਕੀਤੀਆਂ ਗਈਆਂ ਜ਼ਿਆਦਾਤਰ ਫਿਲਮਾਂ ਐਕਸ਼ਨ ਬੇਸਡ ਹੀ ਰਹੀਆਂ ਨੇ ਤੇ ਉਹਨਾਂ ਵੱਲੋਂ ਜ਼ਿਆਦਾਤਰ ਮਾਰ ਧਾੜ ਵਾਲੇ ਕਿਰਦਾਰ ਹੀ ਕੀਤੇ ਗਏ ਨੇ। ਇਸ ਤੋਂ ਬਾਅਦ ਗੱਲ ਕਰਾਂਗੇ ਜੀ ਅਗਲੀ ਪੰਜਾਬੀ ਫਿਲਮ ਦੀ। ਪੰਜਾਬੀ ਡਾਰਕ ਜ਼ੋਨ ਫਿਲਮ ਵਜੋਂ ਸਾਹਮਣੇ ਆਵੇਗੀ ਪਰੇਤਾ ਫਿਲਮ। ਜੀ ਹਾਂ, ਪਹਿਲਾ ਸ਼ਡਿਊਲ ਮੁਕੰਮਲ ਹੋਇਆ ਆ। ਪੰਜਾਬੀ ਸਿਨੇਮਾ ਦੀ ਇਹ ਡਾਰਕ ਜ਼ੋਨ ਫਿਲਮ ਵਜੋਂ ਸਾਹਮਣੇ ਆਉਣ ਜਾ ਰਹੀ ਆ ਪ੍ਰੇਤਾ ਫਿਲਮ। ਤਾਂ ਇਸ ਦੀ ਜਿਹੜੀ ਸ਼ੂਟਿੰਗ ਹੈ ਦੋਸਤੋ, ਉਹ ਮਾਲਵਾ ਦੇ ਵੱਖ-ਵੱਖ ਇਲਾਕਿਆਂ 'ਚ ਮੁਕੰਮਲ ਕਰ ਲਈ ਗਈ ਹੈ, ਜਿਸ ਦੁਆਰਾ ਸਾਊਥ ਅਤੇ ਬਾਲੀਵੁੱਡ ਦੇ ਬਿਹਤਰੀਨ ਅਦਾਕਾਰ ਵਜੋਂ ਸ਼ਾਨਦਾਰ ਪਛਾਣ ਸਥਾਪਿਤ ਕਰਦੇ ਜਾ ਰਹੇ ਵਿਸ਼ਾਲ ਕੌਸ਼ਿਕ ਬਤੌਰ ਨਿਰਦੇਸ਼ਕ ਆਪਣੀ ਨਵੀਂ ਪਾਰੀ ਦਾ ਆਗਾਜ਼ ਕਰਨ ਜਾ ਰਹੇ ਨੇ। ਰੈਡਿਕ ਮੂਵੀਜ਼ ਦੇ ਬੈਨਰ ਹੇਠ ਬਣਨ ਜਾ ਰਹੀ ਇਹ ਫਿਲਮ ਬਹੁਭਾਸ਼ਾਈ ਫਿਲਮ ਹੋਵੇਗੀ, ਜਿਸ ਦਾ ਪੜਾਅ ਕੁਝ ਹਿੱਸਾ ਰਜਵਾੜਾ ਸ਼ਾਹੀ ਜ਼ਿਲ੍ਹੇ ਫਰੀਦਕੋਟ ਦੇ ਨੇੜਲੇ ਖੇਤਰ ਦੇ ਸੰਘਣੇ ਜੰਗਲਾਂ ਵਿੱਚ ਫਿਲਮਾਂਕਣ ਕੀਤਾ ਗਿਆ ਹੈ। ਇਸ ਦੌਰਾਨ ਇੱਥੇ ਖਾਸ ਦ੍ਰਿਸ਼ ਜਿਹੜੇ ਨੇ ਉਹ ਫਿਲਮਾਏ ਗਏ ਨੇ। ਤਾਂ ਹਾਲ ਹੀ ਵਿੱਚ ਰਿਲੀਜ਼ ਹੋਈ ਬਹੁ ਚਰਚਿਤ ਵੈਬ ਸੀਰੀਜ਼ ਪਿੰਡ ਚੱਕਾਂ ਦੇ ਸ਼ਿਕਾਰੀ ਭਾਗ ਦੂਜਾ ਤੇ ਪੰਜਾਬੀ ਫਿਲਮ ਚੋਬਰ ਦਾ ਪ੍ਰਭਾਵਸ਼ਾਲੀ ਹਿੱਸਾ ਰਹੇ ਅਦਾਕਾਰ ਵਿਸ਼ਾਲ ਕੌਸ਼ਿਕ, ਜਿਨ੍ਹਾਂ ਨੇ ਦੱਸਿਆ ਆ ਕਿ ਇਹ ਜਿਹੜੀ ਫਿਲਮ ਹੈ ਉਹ ਬਣਾਉਣ ਦਾ ਉਹਨਾਂ ਨੂੰ ਬਹੁਤ ਚਿਰ ਦਾ ਹੀ ਇੱਕ ਚਾਅ ਸੀ, ਪਰ ਉਹ ਹੁਣ ਪੂਰਾ ਹੋਣ ਜਾ ਰਿਹਾ ਹੈ। ਸੋ ਇਹ ਜਿਹੜੀ ਫਿਲਮ ਹੈ ਜਲਦੀ ਹੀ ਦਰਸ਼ਕਾਂ ਨੂੰ ਦੇਖਣ ਨੂੰ ਮਿਲੇਗੀ। ਇਸੇ ਤਰ੍ਹਾਂ ਹੀ ਦੋਸਤੋ, ਇੱਕ ਹੋਰ ਪੰਜਾਬੀ ਫਿਲਮ ਦਾ ਜ਼ਿਕਰ ਕਰਦੇ ਹਾਂ। ਇਹ ਫਿਲਮ ਬਾਰਾਂ ਜੁਲਾਈ ਨੂੰ ਵਰਲਡ ਵਾਈਡ ਰਿਲੀਜ਼ ਹੋਣ ਜਾ ਰਹੀ ਹੈ। ਜੀ ਹਾਂ, ਫਿਲਮ ਦਾ ਨਾਂ ਆ ਘਰ ਬਗਾਨੇ, ਜਿਸ ਨੂੰ ਸਟੈਂਡ ਅਪ ਕਮੇਡੀਅਨ, ਹੋਸਟ ਅਤੇ ਲੇਖਕ ਬਲਰਾਜ ਸਿਆਲ ਜੋ ਬਤੌਰ ਨਿਰਦੇਸ਼ਕ ਨਵੀਂ ਸਿਨੇਮਾ ਪਾਰੀ ਦਾ ਆਗਾਜ਼ ਕਰਨ ਜਾ ਰਹੇ ਨੇ। ਤੇ ਜੀ ਐਫ ਐਮ ਅਤੇ ਰਿਵਾਈਜ਼ਿੰਗ ਐਂਟਰਟੇਨਮੈਂਟ ਦੇ ਬੈਨਰ ਹੇਠ ਬਣੀ ਇਸ ਫਿਲਮ ਦਾ ਨਿਰਮਾਣ ਨਿਰਮਾਤਾ ਪਰਮਜੀਤ ਸਿੰਘ, ਰਵਿਸ਼ ਬਰੋਲ, ਕਾਸ਼ਦੀਪ ਚਾਲੀ, ਗਗਨਦੀਪ ਚਾਲੀ ਅਤੇ ਕਾਜਲ ਚਾਲੀ ਦੁਆਰਾ ਕੀਤਾ ਗਿਆ ਆ, ਜਦਕਿ ਇਸ ਦੇ ਕ੍ਰੀਏਟਿਵ ਡਾਇਰੈਕਟਰ ਵਜੋਂ ਜ਼ਿੰਮੇਵਾਰੀ ਦਵਿੰਦਰ ਸਿੰਘ ਵੱਲੋਂ ਸੰਭਾਲੀ ਗਈ ਹੈ ਤੇ ਇਸ ਤੋਂ ਪਹਿਲਾਂ ਕਈ ਵੱਡੀਆਂ ਪੰਜਾਬੀ ਫਿਲਮਾਂ ਨੂੰ ਬਿਹਤਰੀਨ ਅਤੇ ਰਚਨਾਤਮਕ ਮੁਹਾਂਦਰਾ ਦੇਣ ਵਿੱਚ ਵੀ ਉਹ ਅਹਿਮ ਭੂਮਿਕਾ ਨਿਭਾ ਚੁੱਕੇ ਨੇ। ਕੈਨੇਡਾ ਤੇ ਪੰਜਾਬ ਦੀਆਂ ਵੱਖ-ਵੱਖ ਲੋਕੇਸ਼ਨਸ ਦੇ ਉੱਪਰ ਫਿਲਮਾਏ ਗਏ ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਇਸ ਵਿੱਚ ਯੋਗਰਾਜ ਸਿੰਘ, ਰਾਣਾ ਰਣਬੀਰ, ਰੋਸ਼ਨ ਪ੍ਰਿੰਸ, ਕੁਲਰਾਜ ਰੰਧਾਵਾ, ਸੁਖਵਿੰਦਰ ਰਾਜ, ਪ੍ਰੀਤ ਔਜਲਾ, ਹਰਮਨ ਆਦਿ ਲੀਡਿੰਗ ਕਿਰਦਾਰ ਅਦਾ ਕਰ ਰਹੇ ਨੇ। ਤਾਂ ਮੂਲ ਰੂਪ ਵਿੱਚ ਪੰਜਾਬ ਦੇ ਦੁਆਬਾ ਜ਼ਿਲ੍ਹੇ ਦੇ ਜਲੰਧਰ ਦੇ ਨਾਲ ਸੰਬੰਧਿਤ ਇਹ ਅਦਾਕਾਰ ਬਲਰਾਜ ਸਿਆਲ ਸਿਨੇਮਾ ਤੇ ਟੀਵੀ ਸਫ਼ਰ ਵੱਲ ਦੇਖਿਆ ਜਾਵੇ ਤਾਂ ਇਸ ਨੇ ਬਹੁਤ ਵੱਡੀਆਂ ਤੇ ਹਿੱਟ ਸਫਲ ਫਿਲਮਾਂ ਲਿਖਣ ਦਾ ਮਾਣ ਵੀ ਹਾਸਲ ਕੀਤਾ, ਜਿਨ੍ਹਾਂ ਵਿੱਚ ਦਿਲਜੀਤ ਦੋਸਾਂਝ ਦੀ ਅੰਮ੍ਰਿਤਸਰੀਆ, ਗਿੱਪੀ ਗਰੇਵਾਲ ਸਟਾਰ ਕਪਤਾਨ ਆਦਿ ਸ਼ੁਮਾਰ ਰਹੀਆਂ ਨੇ। ਤੇ ਅਗਲੀ ਫਿਲਮ ਬਾਲੀਵੁੱਡ ਦਾ ਜ਼ਿਕਰ ਕਰਦੇ ਹਾਂ। ਬਾਲੀਵੁੱਡ ਅਦਾਕਾਰ ਅਜੇ ਦੇਵਗਨ ਨੇ ਆਪਣੀ ਨਵੀਂ ਹਿੰਦੀ ਫਿਲਮ ਮੈਦਾਨ ਦੀ ਪਹਿਲੀ ਝਲਕ ਜਾਰੀ ਕਰ ਦਿੱਤੀ ਹੈ। ਇਹ ਫਿਲਮ ਅਪ੍ਰੈਲ ਮਹੀਨੇ ਦੋਸਤੋ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਬਾਲੀਵੁੱਡ ਦੇ ਦਿੱਗਜ ਅਦਾਕਾਰ ਅਜੇ ਦੇਵਗਨ ਇੱਕ ਵਾਰੀ ਫਿਰ ਆਪਣੀ ਸ਼ਾਨਦਾਰ ਅਦਾਕਾਰੀ ਦਾ ਲੋਹਾ ਮਨਵਾਉਣ ਲਈ ਤਿਆਰ ਨੇ ਤੇ ਉਹਨਾਂ ਵੱਲੋਂ ਆਪਣੀ ਨਵੀਂ ਅਤੇ ਬਹੁਤ ਚਰਚਿਤ ਹਿੰਦੀ ਫਿਲਮ ਮੈਦਾਨ ਦੀ ਪਹਿਲੀ ਝਲਕ ਜਾਰੀ ਕਰ ਦਿੱਤੀ ਗਈ ਹੈ। ਫਿਲਮ ਅਪ੍ਰੈਲ ਮਹੀਨੇ ਅਤੇ ਈਦ ਦੇ ਤਿਉਹਾਰ ਮੌਕੇ ਦੇਸ਼ ਵਿਦੇਸ਼ ਦੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕਰ ਦਿੱਤੀ ਜਾਵੇਗੀ। ਜੀ ਸਟੂਡੀਓਜ਼ ਅਤੇ ਬੋਨੀ ਕਪੂਰ ਵੱਲੋਂ ਪੇਸ਼ ਕੀਤੀ ਜਾ ਰਹੀ ਅਤੇ ਫਰੈਸ਼ ਲਾਈਜ਼ ਫਿਲਮਜ਼ ਦੇ ਸੰਯੁਕਤ ਨਿਰਮਾਣ ਅਧੀਨ ਬਣਾਈ ਗਈ ਇਸ ਫਿਲਮ ਦੇ ਨਿਰਮਾਤਾ ਜੀ ਸਟੂਡੀਓਜ਼, ਬੋਨੀ ਕਪੂਰ, ਅਰੁਣਿਮਾ ਜੋਏ ਸੇਨ ਗੁਪਤਾ ਅਤੇ ਆਕਾਸ਼ ਚਾਵਲਾ ਨੇ, ਜਦੋਂ ਕਿ ਨਿਰਦੇਸ਼ਕ ਅਮਿਤ ਰਵਿੰਦਰਨਾਥ ਸ਼ਰਮਾ ਨੇ। ਸਾਲ ਉੱਨੀ ਸੌ ਬਵੰਜਾ ਤੋਂ ਉੱਨੀ ਸੌ ਬਾਹਠ ਦੇ ਸਮੇਂ ਦੇ ਭਾਰਤੀ ਫੁੱਟਬਾਲ ਦੇ ਸੁਨਹਿਰੇ ਦੌਰ ਤੇ ਆਧਾਰਿਤ ਇਸ ਫਿਲਮ ਵਿੱਚ ਅਜੇ ਦੇਵਗਨ ਫੁੱਟਬਾਲ ਮੈਚਾਂ ਵਿੱਚ ਆਪਣਾ ਹੁਨਰ ਦਿਖਾ ਚੁੱਕੇ ਕੋਚ ਸੈਯਦ ਅਬਦੁਲ ਰਹੀਮ ਦੀ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਉਣਗੇ। ਸੋ ਕਹਿ ਸਕਦੇ ਹਾਂ ਕਿ ਇਸ ਫਿਲਮ ਦੇ ਵਿੱਚ ਅਜੇ ਦੇਵਗਨ ਪਹਿਲੀ ਵਾਰੀ ਸਪੋਰਟਸ ਕੋਚ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ, ਜਿਸ ਵਿੱਚ ਹੁਣ ਦਰਸ਼ਕ ਉਹਨਾਂ ਨੂੰ ਇੱਕ ਹੋਰ ਨਵੇਂ ਅੰਦਾਜ਼ ਦੇ ਵਿੱਚ ਦੇਖਣਗੇ। ਸੋ ਸਿਨੇਮਾ ਪ੍ਰੇਮੀਆਂ ਦੇ ਦੁਆਰਾ ਅਜੇ ਦੇਵਗਨ ਦੀ ਫਿਲਮ ਦੀ ਬੇਸਬਰੀ ਨਾਲ ਉਡੀਕ ਕੀਤੀ ਜਾ ਰਹੀ ਹੈ, ਜੋ ਜਲਦੀ ਪੂਰੀ ਹੋਵੇਗੀ। ਇਸ ਤੋਂ ਅਗਲੀ ਫਿਲਮ ਏ ਵਤਨ ਮੇਰੇ ਵਤਨ ਦਾ ਟ੍ਰੇਲਰ ਵੀ ਪਿਛਲੇ ਦਿਨੀ ਰਿਲੀਜ਼ ਹੋ ਚੁੱਕਿਆ ਹੈ, ਜੋ ਸਾਰਾ ਅਲੀ ਖਾਨ ਦੀ ਦੇਸ਼ ਭਗਤੀ ਤੇ ਬਣੀ ਹੋਈ ਫਿਲਮ ਹੈ। ਜੀ ਹਾਂ, ਸਾਰਾ ਅਲੀ ਖਾਨ ਦੀ ਕਾਫੀ ਉਡੀਕੀ ਜਾ ਰਹੀ ਇਹ ਫਿਲਮ ਏ ਵਤਨ ਮੇਰੇ ਵਤਨ ਕਾਫੀ ਸਮੇਂ ਤੋਂ ਚਰਚਾ 'ਚ ਹੈ। ਪਹਿਲੀ ਵਾਰੀ ਹੈ ਕਿ ਜਦੋਂ ਬਾਲੀਵੁੱਡ ਦੀ ਚਕਾਚੱਕ ਗਰਲ ਸਾਰਾ ਅਲੀ ਖਾਨ ਦੇਸ਼ ਭਗਤੀ ਵਾਲੀ ਫਿਲਮ 'ਚ ਨਜ਼ਰ ਆਵੇਗੀ ਤੇ ਫਿਲਮ ਤੋਂ ਸਾਰਾ ਦਾ ਲੁੱਕ ਅਤੇ ਰੋਲ ਪਹਿਲਾਂ ਹੀ ਸਾਹਮਣੇ ਆ ਚੁੱਕਿਆ, ਜੋ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ।
ਤੇ ਹੁਣ ਇਸ ਦੇਸ਼ ਭਗਤੀ ਵਾਲੀ ਫਿਲਮ ਹੈ ਮੇਰੇ ਵਤਨ ਦਾ ਟ੍ਰੇਲਰ ਵੀ ਰਿਲੀਜ਼ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਸਾਰਾ ਅਲੀ ਖਾਨ ਸਟਾਰਰ ਫਿਲਮ ਹੈ ਵਤਨ ਮੇਰੇ ਵਤਨ ਕਰਨ ਜੌਹਰ ਦੇ ਫਿਲਮ ਬੈਨਰ ਧਰਮਾ ਐਂਟਰਟੇਨਮੈਂਟ ਪ੍ਰੋਡਕਸ਼ਨ ਹੇਠ ਬਣੀ ਹੈ ਕਿ ਇਸ ਫਿਲਮ ਨੂੰ ਕਰਨ ਜੌਹਰ ਅਤੇ ਅਪੂਰਵ ਮਹਿਤਾ ਨੇ ਖੁਦ ਪ੍ਰੋਡਿਊਸ ਕੀਤਾ ਆ। ਤਾਂ ਦੇਸ਼ ਦੀ ਆਜ਼ਾਦੀ ਲਈ ਭਾਰਤ ਛੱਡੋ ਅੰਦੋਲਨ ਤੇ ਆਧਾਰਿਤ ਸਾਰਾ ਅਲੀ ਖਾਨ ਆਜ਼ਾਦੀ ਘੁਲਾਟੀਏ ਊਸ਼ਾ ਮਹਿਤਾ ਦੇ ਕਿਰਦਾਰ ਦੇ ਵਿੱਚ ਨਜ਼ਰ ਆਵੇਗੀ। ਤੇ ਇਹ ਫਿਲਮ ਜੋ ਹੈ ਉਹ O T T platform Amazon Prime Video ਤੇ ਰਿਲੀਜ਼ ਕੀਤੀ ਜਾਵੇਗੀ। ਤੇ ਤੁਹਾਨੂੰ ਦੱਸ ਦਈਏ ਕਿ ਦੋਸਤੋ, ਇਹ ਫਿਲਮ ਇਸੇ ਮਹੀਨੇ ਇੱਕੀ ਮਾਰਚ ਨੂੰ Amazon Prime ਤੇ ਸਟ੍ਰੀਮ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਅਗਲੀ ਫਿਲਮ ਦੀ ਗੱਲ ਕਰਾਂਗੇ। ਅਗਲੀ ਫਿਲਮ ਅੱਲੂ ਅਰਜਨ ਦੀ ਪੁਸ਼ਪਾ ਦੋ ਜਲਦੀ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਹੀ ਵੱਡੀ ਖਬਰ ਸਾਹਮਣੇ ਆਈ ਆ। ਜੀ ਹਾਂ, ਬਾਲੀਵੁੱਡ ਸਟਾਰ ਸੰਜੇ ਦੱਤ ਇਸ ਵਿੱਚ ਐਂਟਰੀ ਕਰ ਸਕਦੇ ਆ ਔਰ ਪਹਿਲੀ ਵਾਰੀ ਸਾਊਥ ਸਟਾਰ ਅੱਲੂ ਅਰਜਨ ਨਾਲ ਦਮਦਾਰ ਕਿਰਦਾਰ ਨਿਭਾ ਸਕਦੇ ਆ। ਜੀ ਹਾਂ, ਪਹਿਲਾ ਪਾਰਟ ਇੰਨਾ ਹਿੱਟ ਰਿਹਾ ਕਿ ਹੁਣ ਹਰ ਕੋਈ ਇਸ ਦੇ ਦੂਜੇ ਪਾਰਟ ਦਾ ਇੰਤਜ਼ਾਰ ਕਰ ਰਿਹਾ। ਫਿਲਮ 'ਚ ਅੱਲੂ ਅਰਜਨ ਦੇ ਨਾਲ ਰਸ਼ਮਿਕਾ ਮੰਡਾਨਾ ਮੁੱਖ ਭੂਮਿਕਾ ਵਿੱਚ ਨਜ਼ਰ ਆਉਣ ਵਾਲੀ ਹੈ ਤੇ ਇਸ ਫਿਲਮ ਦਾ ਕਰੇਜ਼ ਇੰਨਾ ਵੱਧ ਗਿਆ ਹੈ ਕਿ ਹੁਣ ਇਸ 'ਚ ਬਾਲੀਵੁੱਡ ਦੇ ਇੱਕ ਸੁਪਰਸਟਾਰ ਦੀ ਐਂਟਰੀ ਹੋਣ ਜਾ ਰਹੀ ਹੈ। ਨਿਰਮਾਤਾਵਾਂ ਨੇ ਇਸ ਬਾਲੀਵੁੱਡ ਸਟਾਰ ਨੂੰ ਸ਼ਾਮਲ ਕਰਨ ਦੀ ਯੋਜਨਾ ਬਣਾਈ ਹੈ। ਜੀ ਹਾਂ, ਬਾਲੀਵੁੱਡ ਦਾ ਸੰਜੂ ਬਾਬਾ ਪੁਸ਼ਪਾ ਦੋ ਦੇ ਵਿੱਚ ਨਜ਼ਰ ਆਵੇਗਾ। ਸੋ ਇਹ ਸੀ ਜੀ ਚੰਦ ਪੰਜਾਬੀ ਫਿਲਮਾਂ ਤੇ ਹਿੰਦੀ ਫਿਲਮਾਂ ਜਿਹੜੀਆਂ ਕਿ ਜਲਦੀ ਰਿਲੀਜ਼ ਹੋਣ ਜਾ ਰਹੀਆਂ ਨੇ। ਸੋ ਕਿੱਦਾਂ ਲੱਗਦਾ ਹੈ ਫਿਲਮਨਾਮਾ ਪ੍ਰੋਗਰਾਮ, ਸਾਨੂੰ ਜਰੂਰ ਦੱਸਿਆ ਕਰੋ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟ ਆਉਣ ਦੇ ਉੱਤੇ ਤੁਹਾਨੂੰ ਫਿਲਮਾਂ ਦੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਤੁਹਾਡੇ ਪਿਆਰ ਸਦਕਾ ਹੀ ਅਸੀਂ ਐਂਟਰਟੇਨਮੈਂਟ ਚੈਨਲ ਨੂੰ ਅੱਗੇ ਲਿਜਾ ਸਕਦੇ ਹਾਂ। ਸੋ ਬਾਕੀ ਚੀਜ਼ਾਂ ਤੋਂ ਹਟ ਕੇ ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੇ ਰੁਝੇਵਿਆਂ ਔਰ ਥਕਾਨ ਔਰ ਜਿੱਥੇ ਕਜੀਆ ਕਲੇਸ਼ ਔਰ ਹੋਰ ਕਾਫੀ ਸਾਰੀਆਂ ਚੀਜ਼ਾਂ ਹੋਣ, ਉੱਥੇ ਚੰਦ ਪਲ ਖੁਸ਼ੀਆਂ ਦੇ ਵੀ ਕੱਢ ਲੈਣੇ ਚਾਹੀਦੇ ਆ। ਤਾਂ ਬਿਹਤਰ ਹੈ ਕਿ ਗਮਾਂ ਤੋਂ ਦੂਰ ਹੋ ਕੇ ਖੁਸ਼ੀਆਂ ਦੀ ਗੱਲ ਕਰੀਏ ਤੇ ਮਨੋਰੰਜਨ ਲਈ ਅਸੀਂ ਪੇਸ਼ ਕੀਤਾ ਹੈ ਇਸ ਚੈਨਲ ਯਾਨੀ ਕਿ Sidhu Talks ਨੂੰ। ਸੋ ਤੁਹਾਡੇ ਪਿਆਰ ਦੀ ਲੋੜ ਹੈ। ਸੋ ਫੇਰ ਮੈਂ ਹਾਜ਼ਰ ਹੋਵਾਂਗਾ। ਧੰਨਵਾਦ।